ਰੁਪਈਆ।
ਨਹੀਂ, ਹੁਣ ਮੌਕੇ ਤੇ ਪੁਲਿਸ ਪਹੁੰਚੀ ਸੀਗੀ, ਕੀ ਕਹਿੰਦੀ ਹੈ ਪੁਲਿਸ?
ਤੇ ਹੁਣ ਮੌਕੇ ਤੇ ਪਹੁੰਚੀ ਹੈ, ਬਾਅਦ ਚਲੇ ਜਾਣਾ ਇਹਨਾਂ ਨੇ ਆਪਣਾ ਕੰਮ ਕਰ।
ਕਿੰਨੀ ਟਾਈਮ ਬਾਅਦ ਪੁਲਿਸ ਮੌ- ਮੌਕੇ ਤੇ ਆਈ ਸੀ?
ਹੁਣ ਅੱਧੇ ਘੰਟੇ ਬਾਅਦ ਆਈ ਹੈ।
ਘੰਟੇ ਬਾਅਦ ਆਈ ਹੈ ਪੁਲਿਸ।
ਅੱਛਾ, ਅੱਧੇ ਘੰਟੇ ਬਾਅਦ ਆਈ ਹੈ।
ਹਾਂ।
ਤੇ ਉਹ ਕਿੰਨੇ ਕੁ ਬੰਦੇ ਸੀਗੇ ਕਿ ਜੇਸੀਬੀ ਕਿੱਥੇ ਕਰਕੇ ਲਾਈ ਸੀ, ਕੁਝ ਦੇਖਿਆ ਸੀ?
ਆ ਇੱਥੇ ਲਾਈ ਸੀ, ਆਹ ਦੇਖੋ ਇੱਥੇ ਲਾਈ।
ਬਦਮਾਸ਼ ਸੀ ਜਿਹੜੇ ਨਾਲ ਤੁਰੇ ਸੀ, ਉਹਦਾ ਬਦਮਾਸ਼ ਸੀ ਨਾਲ ਦੋ।
ਉਹ ਤੇ ਬਦਮਾਸ਼ ਹੈ, ਸਾਨੂੰ ਮਾਰ ਦੇਣ ਫਿਰ ਆਪਦੇ ਬੁਆ ਆਹ ਲੈ ਜੇਸੀਬੀ ਲੱਗੀ ਹੋਈ ਆ ਹੁਣੇ ਹੁਣ।
ਉਹ ਸਾਨੂੰ ਗੋਲੀਆਂ ਮਾਰ ਜਨਾਨੀਆਂ ਨੂੰ ਪੈਂਦੇ ਆ।
ਤੇ ਨਹੀਂ, ਤੁਸੀਂ ਉਹਨਾਂ ਨਾਲ ਗੱਲ ਨਹੀਂ ਕੀਤੀ, ਤੁਸੀਂ ਇੱਥੇ ਜੇਸੀਬੀ ਕਿਉਂ ਲਾਈ ਹੈ?
ਸਾਨੂੰ ਕਹਿੰਦੇ ਇੱਧਰ ਚਲੋ, ਸਿੱਧੇ ਚਲੋ ਕਹਿੰਦੇ।
ਅੱਛਾ। ਪਕ- ਅੱਛਾ, ਉਹੀ ਬੰਦੇ ਸੀਗੇ ਜਿਨ੍ਹਾਂ ਨੇ?
ਹਾਂ, ਨਾ ਨਾ, ਖੁਦ ਪੁਲਿਸ ਵਾਲੇ ਨੇ ਕਿਹਾ ਸਾਨੂੰ।
ਹਾਂ। ਅੱਛਾ, ਪੁਲਿਸ ਵਾਲਿਆਂ ਨੇ ਕਿਹਾ ਇੱਧਰ ਚੱਲੋ।
ਹਾਂ,
ਜਿਹੜਾ ਤੁਸੀਂ ਅੱਜ ਇਸ ਤਰੀਕੇ ਅ, ਇਲਜ਼ਾਮ ਲਾਇਆ ਕਿ ਵੀ ਕੁਝ ਅਣਪਛਾਤੇ ਬੰਦੇ।
ਸਾਨੂੰ ਤੇ ਆ ਕੇ ਧਮਕੀਆਂ ਦਿੰਦੇ ਇੱਕ ਨਾਲੇ ਤੇ ਸਾਡੂ ਉਹ ਬਦਮਾਸ਼ ਹੈਗੇ ਜਿਹੜੇ ਦੋਨੋਂ ਬੰਦੇ ਇੱਥੇ ਆਏ ਸੀ, ਗੋਲੀਆਂ ਚਲਾਈਆਂ ਉਹਨਾਂ ਨੇ ਪਰਸੋਂ ਪਹਿਲਾਂ।
ਅੱਛਾ ਜੀ। ਅੱਛਾ ਜੀ। ਹਾਂਜੀ।
ਹੁਣ ਤੇ ਇੱਥੇ ਬੱਚਿਆਂ ਨੂੰ ਧਮਕੀਆਂ ਦੇ ਕੇ ਗਏ ਨਾਲੇ।
ਅੱਛਾ ਜੀ।
ਤੇ ਨਾਲੇ ਤਾਂ ਸਾਨੂੰ ਅਸੀਂ ਆਏ ਆ ਨਾ ਬਾਹਰ ਜਦੋਂ, ਕਹਿੰਦੇ ਅੰਦਰ ਨੂੰ ਚਲੋ।
ਹਾਂਜੀ। ਕਿਹੜੇ ਬੰਦੇ ਸੀਗੇ ਉਹ, ਪਤਾ ਲੱਗਿਆ ਸੀ ਕੁਛ?
ਹਾਂ, ਭਾਮੀਆਂ ਦੇ ਸੀ।
ਅੱਛਾ, ਪਾਮੀਆਂ ਦੇ।
ਹਾਂਜੀ।
ਨਾ ਪਤਾ ਪਤਾ ਉਹਨਾਂ ਦਾ?
ਨਾ ਤਾਂ ਨਹੀਂ ਮੈਨੂੰ ਪਤਾ, ਉਹਨਾਂ ਨੂੰ ਬੰਦਿਆਂ ਨੂੰ ਜਾਣਦੇ ਆ ਅਸੀਂ।
ਅੱਛਾ ਜੀ।
ਹਾਂਜੀ।
ਕਿੰਨੇ ਕੁ ਬੰਦੇ ਸੀਗੇ ਇੱਥੇ ਖੜੇ ਸੀ?
ਦੋ ਬਦਮਾਸ਼ ਸੀ ਨਾਲ ਤੇ ਦੋ ਪੁਲਿਸ ਵਾਲੇ ਸੀ, ਬਾਕੀ ਦੇ ਪੁਲਿਸ ਵਾਲੇ ਬਾਹਰ ਘੁੰਮਦੇ ਸੀ।
ਅੱਛਾ ਜੀ। ਅੱਛਾ ਜੀ, ਬਾਕੀ ਪੁਲਿਸ ਵਾਲੇ ਬਾਹਰ ਘੁੰਮਦੇ ਸੀ।
ਨਹੀਂ ਨਹੀਂ, ਅਹ, ਗੋ- ਅਹ, ਜਿਹੜੀ ਗੋਲੀਆਂ ਜਿਨ੍ਹਾਂ ਨੇ ਚਲਾਈਆਂ ਸੀ ਉਹ ਤੁਹਾਡੇ ਕੋਲ ਆ ਗਏ ਅੰਦਰ?
ਹਾਂਜੀ। ਉਹ ਹਾਂਜੀ ਹਾਂਜੀ, ਉਹੀ ਦੋਨੋਂ ਬੰਦੇ ਆਏ ਸੀ।
ਕਿਉਂ ਤੁਹਾਡੇ ਕੋਲ ਕਿਉਂ ਆਏ?
ਕੀ ਪਤਾ ਹੁਣ ਉਹਨਾਂ ਨੂੰ ਪਤਾ ਹੋਊਗਾ।
ਤੁਹਾਨੂੰ ਕੀ ਕਿਹਾ ਗਿਆ ਉਹਨਾਂ ਵੱਲੋਂ?
ਉਹਨਾਂ ਨੇ ਇਹ ਕਿਹਾ ਸੀ ਬਾਹਰ ਆਏ ਨਿਕਲ ਕੇ, ਤੇ ਅੰਦਰ ਸਾਨੂੰ ਬੰਦ ਕਰ ਦਿੱਤਾ।
ਹਾਂ, ਤੁਹਾਨੂੰ ਬੰਦ ਕਰ ਦਿੱਤਾ ਅੰਦਰ, ਵਜ੍ਹਾ ਕੀ ਸੀਗੀ?
ਹਾਂਜੀ ਹਾਂਜੀ। ਹੁਣ ਉਹਨਾਂ ਨੂੰ ਸਾਨੂੰ ਦੱਸਿਆ ਹੀ ਨਹੀਂ, ਅਸੀਂ ਗੱਲ ਹੀ ਨਹੀਂ ਕੀਤੀ, ਗੱਲ ਹੀ ਨਹੀਂ ਕਰ ਦਿੱਤੀ ਉਹਨਾਂ ਨੇ।
ਹੂੰ। ਨਹੀਂ, ਤੁਹਾਨੂੰ ਕਿੱਥੇ ਬੰਦ ਕਰਤਾ? ਕਮਰੇ 'ਚ ਬੰਦ ਕਰਤਾ?
ਹਾਂਜੀ ਹਾਂਜੀ, ਉਹ ਗੇਟ ਲਾ ਦਿੱਤਾ ਬਾਹਰੋਂ।
ਤੁਸੀਂ ਕੋਈ ਕੰਪਲੇਂਟ ਵੀ ਕੀਤੀ ਇਹਦੀ?
ਅਜੇ ਕੁਛ ਨਹੀਂ ਕੀਤਾ ਸੀ ਨਾ।
ਤੁਸੀਂ ਕੁਝ ਵੀ ਨਹੀਂ ਕੀਤਾ?
ਨਾ, ਨਹੀਂ, ਹੁਣ ਨਹੀਂ ਦੱਸਿਆ ਜੇ।
ਪੁਲਿਸ ਨੂੰ ਦੱਸਿਆ ਤੁਸੀਂ ਕੁਝ?
ਪੁਲਿਸ ਤੇ ਨਾਲ ਸੀ, ਦੱਸਣਾ ਕੀ ਸੀ।
ਅੱਛਾ, ਪੁਲਿਸ ਉਹਨਾਂ ਨਾਲ ਆਈ ਸੀਗੀ।
ਅੱਛਾ, ਪੁਲਿਸ ਉਹਨਾਂ ਦੇ ਨਾਲ ਆਈ ਸੀ?
ਹਾਂਜੀ, ਐਸਐਚਓ ਆਇਆ ਸੀ, ਪਤਾ ਨਹੀਂ
ਅੱਛਾ ਜੀ।
ਅੱਛਾ, ਐਸਐਚਓ ਜਦੋਂ ਤੁਹਾਡੀ ਗੱਲ- ਹਾਂ, ਤੁਹਾਡੀ ਗੱਲਬਾਤ ਕੀ ਹੋਈ ਜਦੋਂ ਐਸਐਚਓ ਉੱਥੇ ਆਏ ਨੇ?
ਲੰਬਾ ਜਿਹਾ ਆਇਆ ਸੀ। ਕੁਛ ਨਹੀਂ, ਉਹਨੇ ਆਇਆ ਮੈਨੂੰ ਪੁੱਛਿਆ ਵੀ ਤੇਰੇ ਘਰ ਦਾ ਕਿੱਥੇ ਹੈ?
ਹਾਂ।
ਮੈਂ ਕਿਹਾ ਮੈਨੂੰ ਨਹੀਂ ਪਤਾ।
ਹੂੰ।
ਫਿਰ ਮੈਨੂੰ ਕਹਿੰਦਾ ਤੂੰ ਭੱਜ ਜਾ ਇੱਥੋਂ ਅੰਦਰ ਨੂੰ।
ਅੱਛਾ।
ਹਾਂ, ਫਿਰ ਉਹਨਾਂ ਨੇ ਆ ਪਟਿਆ, ਫਿਰ ਜੇਸੀਬੀ ਕੇ ਲੈ ਗਏ, ਫਿਰ ਉਹਨਾਂ ਨੇ ਆ ਪਟਿਆ।
ਇਹ ਇਹ ਹਾਂ। ਨਹੀਂ, ਜੇਸੀਬੀ ਵੀ ਨਾਲ ਲੈ ਕੇ ਆਏ ਸੀਗੇ?
ਹਾਂਜੀ, ਨਹੀਂ, ਜੇਸੀਬੀ ਹੋਰ ਕਿਸੇ ਦੀ ਸੀ ਤੇ।
ਹਾਂ, ਜੇਸੀਬੀ ਹੋਰ ਕਿਸ ਦੀ?
ਹਾਂ, ਕੀ ਪਤਾ ਹੁਣ ਕਿਉਂ ਕੀਤੀ ਗਈ ਹੈ, ਸਾਨੂੰ ਤੇ ਅੰਦਰ ਬੰਦ ਕਰ ਦਿੱਤਾ।
ਇਹਨੂੰ ਪੱਟਣ ਦੀ ਕੋਸ਼ਿਸ਼ ਕਿਉਂ ਕੀਤੀ ਗਈ ਤੁਹਾਨੂੰ? ਤੁਹਾਨੂੰ ਕੀ ਹੈ, ਤੁਹਾਨੂੰ ਡਰ ਹੈ ਇਸ ਸਮੇਂ?
ਹਾਂ, ਡਰ ਹੈ ਬਹੁਤ ਜ਼ਿਆਦਾ ਸਾਨੂੰ, ਰਾਤ ਨੂੰ ਬੱਚਿਆਂ ਨੂੰ ਮਾਰ ਦੇਣ, ਸਾਨੂੰ ਚੱਕ ਲੈਣਾ ਆ ਕੇ, ਕੋਈ ਗੋਲੀ ਮਾਰ ਦਊਗਾ ਆ ਕੇ ਕੁਛ।
ਕਿਸ ਚੀਜ਼ ਦਾ? ਹਾਂਜੀ,
ਘੁੰਮ ਕੇ ਗਏ ਰਾਤ।
ਬੇਬੇ ਜੀ, ਕੀ ਲੱਗਦਾ, ਛੋਟੇ ਛੋਟੇ ਬੱਚੇ ਲੈ ਕੇ ਤੁਸੀਂ ਇੱਥੇ ਖੜੇ ਹੋ ਅੱਜ, ਜਿਹੜਾ ਕਿ ਕਿਹਾ ਜਾ ਰਿਹਾ ਕੁਝ ਬ- ਬਦਮਾਸ਼ ਵੀ ਇੱਥੇ ਆਏ ਸੀਗੇ, ਕੀ ਸੀਗਾ ਸਾਰਾ
ਸਾਡੀ ਕੋਈ ਸੁਣਾਈ ਨਹੀਂ ਹੋਣ ਡਈ ਹੈ।
ਸਰ, ਅਸੀਂ ਹੱਥ ਬੰਨ੍ਹ ਕੇ ਮਿੰਨਤ ਕਰਦੇ ਆ, ਨੌਜਵਾਨ ਧੀਆਂ ਅੰਦਰ ਹੈ, ਗੇਟ ਖੋਲ ਕੇ ਅੰਦਰ ਚੱਲ ਜਾਣਗੇ, ਇਹਨਾਂ ਦੀ
ਗੋਲੀ ਵੀ ਉਹਨਾਂ ਨੇ ਚਲਾਈ ਹੈ, ਅੰਦਰ ਵੀ ਸਾਨੂੰ ਕਰ ਦਿੱਤਾ। ਹਾਂਜੀ, ਸਾਡੇ ਬੰਦੇ
ਤੁਹਾਡੇ ਬੰਦੇ ਅੰਦਰ ਹੈ। ਕਿੰਨੇ ਕੁ ਬੰਦੇ ਅੰਦਰ ਤੁਹਾਡੇ?
ਬਰਬਾਦੀ ਕਰ ਜਾਣਗੇ।
ਅੱਛਾ ਜੀ।
ਸਾਡੇ ਤਿੰਨ ਬੰਦੇ, ਅਹ ਦੋ ਬੰਦੇ ਅੰਦਰ।
ਸਾਡੀ ਕੋਈ ਸੁਣਾਈ ਨਹੀਂ।
ਜਿਹੜੀਆਂ ਪਰਸੋਂ ਗੋਲੀਆਂ ਚੱਲੀਆਂ ਦਰਸ਼ਨ ਅਕੈਡਮੀ ਦੇ ਕੋਲ, ਤੁਹਾਡੇ ਤਿੰਨ
ਹਾਂਜੀ ਹਾਂਜੀ ਹਾਂਜੀ, ਗੋਲੀਆਂ ਵੀ ਉਹਨਾਂ ਨੇ ਚਲਾਈਆਂ, ਅੰਦਰ ਵੀ ਸਾਨੂੰ ਕਰ ਦਿੱਤਾ।
ਜਿਹੜਾ ਘਰ ਦਾ ਮਾਲਕ ਸੀ ਉਹ ਅੰਦਰ ਹੈ ਜੀ, ਬਾਜਵਾ ਸਾਹਿਬ।
ਅੱਛਾ, ਘਰ ਦਾ ਮਾਲਕ ਅੰਦਰ ਆ।
ਲੇ- ਲੇਕਿਨ
ਹਾਂ।
ਹਾਂਜੀ ਹਾਂਜੀ ਹਾਂਜੀ,
ਲੇਕਿਨ ਮੈਨੂੰ ਇੱਕ ਗੱਲ ਦੱਸੀ ਜਾਵੇ ਕਿ ਦੂਜੀ ਧਿਰ ਹੈ ਕਿਹੜੀ ਹੈ? ਕਿਉਂ ਉਹਨਾਂ ਨਾਲ ਵਿਵਾਦ ਕਿਉਂ ਹੋ ਗਿਆ? ਗੋਲੀਆਂ ਕਿਉਂ ਚਲਾਈਆਂ ਗਈਆਂ? ਤੁਹਾਡੇ ਤੁਹਾਡੇ ਕੋਲ ਕਦੇ ਕਾਗਜ਼ ਹੈਗੇ ਨੇ?
ਜਗ੍ਹਾ ਸਾਡੀ ਹੈ, ਸਭ ਕੁਝ ਹੈਗਾ, ਰਜਿਸਟਰੀਆਂ ਪਈਆਂ, ਕਾਗਜ਼ ਪਏ ਹੈ।
ਹਾਂਜੀ, ਕਾਗਜ਼ ਹੈਗੇ ਆ, ਸਾਰੀ ਕਾਰਵਾਈ ਕੀਤੀ ਜਾਵੇ।
ਫਿਰ ਦੂਜੀ ਪਾਰਟੀ ਏਦਾਂ ਕਿਉਂ ਕਹਿੰਦੀ ਕਿ ਜਗ੍ਹਾ ਉਹਨਾਂ ਦੀ ਵੀ ਆ?
ਉਹ ਕਿਹਨਾਂ ਦੀ?
ਕੋਈ ਦੂਜੀ ਪਾਰਟੀ ਵੀ ਚੈਲੰਜ ਕਰਦੀ ਜਗ੍ਹਾ ਹੈਗੀ ਆ?
ਹਾਂ ਹਾਂ, ਕਬਜ਼ਾ ਕਰਦੇ ਪਏ, ਕਬਜ਼ਾ ਉਹਨਾਂ ਨੇ ਕੀਤਾ ਹੋਇਆ ਸਾਡੀ ਜਗ੍ਹਾ ਤੇ।
ਤੁਹਾਡੀ ਜਗ੍ਹਾ ਤੇ ਕਬਜ਼ਾ ਕੀਤਾ।
ਹਾਂਜੀ,
ਜਿਹੜੇ ਅੰਦਰ ਵੀ ਜਿਹਨਾਂ ਨੇ ਅਕੈਡਮੀ ਖੋਲੀ, ਉਹ ਕੌਣ ਨੇ?
ਉਹ ਹੀ ਨਾ।
ਉਹ ਜਿਹਨਾਂ ਨੇ ਕਬਜ਼ਾ ਕੀਤਾ ਆ?
ਹਾਂਜੀ ਹਾਂਜੀ
ਤੁਸੀਂ ਕਿੰਨਾ ਵੱਲੋਂ ਹੈਗੇ ਹੋ? ਤੁਹਾਡੀ ਪਾਰਟੀ ਦਾ ਕੀ ਨਾਮ ਹੈ? ਤੁਹਾਡੀ ਆਪਣੀ ਜਗ੍ਹਾ ਵਾ ਇਹ?
ਹਾਂਜੀ, ਆਪਣੀ ਜਗ੍ਹਾ ਆ।
ਬਾਜਵੇ ਵੱਲੋਂ ਤੁਸੀਂ?
ਹਾਂਜੀ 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 ਹਾਂਜੀ।
ਬਾਜਵੇ ਵੱਲੋਂ ਹੈਗੇ ਹੋ। ਤੇ ਬਾਜਵਾ ਸਾਹਿਬ ਕਿੱਥੇ ਨੇ ਇਸ ਸਮੇਂ?
ਬਾਜਵਾ ਸਾਹਿਬ ਅੰਦਰ ਹੈ।
ਜੇਲ੍ਹ ਵਿੱਚ ਹੈ, ਕਿਉਂਕਿ ਪਰਚਾ ਦਰਜ ਹੋਇਆ ਨਾ, ਉਹਦੇ ਆਰਮ ਐਕਟ ਦਾ ਪਰਚਾ ਹੋਇਆ ਵਾ।
ਹਾਂਜੀ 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 ਹਾਂਜੀ।
ਜੀ ਤੁਸੀਂ।
ਕੀ ਸੀਗਾ ਸਾਰਾ ਮਾਮਲਾ ਜਿਹੜਾ ਪਰਿਵਾਰ ਇਹ ਅੱਜ ਬੋਲਿਆ ਕਿ ਇੱਥੇ ਇਲਜ਼ਾਮ ਲਾ ਰਿਹਾ ਕਿ ਇੱਥੇ ਜਿਹੜੇ ਸ਼ਰਾਰਤੀ ਅਨਸਰ ਖੜੇ ਸੀਗੇ, ਸਾਨੂੰ ਧਮਕੀਆਂ ਮਾਰ ਕੇ ਗਏ ਨੇ?
ਇਹ ਦੇਖੋ ਜੀ, ਗੱਡੀ ਖੜੀ ਸੀ ਇੱਥੇ ਜੇਸੀਬੀ, ਉਹ ਸਾਈਡ ਤੇ ਨਿਕਲਣ ਲੱਗੀ, ਉਹਦੇ ਝਰੀਟ ਵੱਜ ਗਈ ਆ।
ਅੱਛਾ ਜੀ।
ਹੋਰ ਬਾਕੀ ਅਸੀਂ ਇਹਦੀਆਂ ਫੋਟੋਆਂ ਤਾਂ ਭੇਜ ਦਿੱਤੀਆਂ ਅਫਸਰਾਂ ਨੂੰ, ਬਾਕੀ ਕੈਮਰੇ ਲੱਗੇ ਹੋਏ ਨੇ, ਜੋ ਕੈਮਰੇ ਦੇ ਵਿੱਚ ਦੇਖਾਂਗੇ, ਜੋ ਕੈਮਰੇ ਦੇ ਵਿੱਚ ਹੋਇਆ ਫਿਰ ਉਸ ਹਿਸਾਬ ਨਾਲ ਵੀ ਅਸੀਂ ਜਿਹੜੀ ਕਾਰਵਾਈ ਉਹ ਅਮਲ ਵਿੱਚ ਲਿਆਵਾਂਗੇ।
ਸਰ, ਕਿੰਨਾ ਜੇਸੀਬੀ ਆ, ਕੁਝ ਪਤਾ ਲੱਗਿਆ ਸੀ ਜਿਹੜਾ ਦੀਵਾਰ ਦੇ ਵਿੱਚ ਇਦਾਂ ਟੱਚ ਹੋ ਕੇ ਗਈ ਸੀ?
ਇਹ ਆਮ ਜਿਹੜੇ ਅ, ਘਰੇਲੂ ਕੰਮਕਾਰ ਵਾਲੀਆਂ ਨੇ ਜਾਂ ਆਪਣੇ ਵਰਕ ਕਰਦੀਆਂ ਨੇ, ਉਹੀ ਜੇਸੀਬੀ ਸੀ।
ਅੱਛਾ, ਅ, ਉਹਨਾਂ ਨੂੰ ਕੋਈ ਤੁਸੀਂ ਗੱਲ ਨਹੀਂ ਕੀਤੀ, ਤੁਸੀਂ ਇੱਦਾਂ ਦੀਵਾਰ ਦੇ ਨਾਲ ਲਾਏ ਹੋ, ਕੀ ਗੱਲ ਸੀਗੀ, ਤੁਸੀਂ ਦੀਵਾਰ ਦੇ ਨਾਲ ਲਾ ਕੇ ਖੜੇ ਹੋ?
ਮੇਰੇ ਤੋਂ ਪਹਿਲਾਂ ਜੇਸੀਬੀ ਵਾਲੇ ਚਲੇ ਗਏ ਸੀਗੇ।
ਹੈਲੋ, ਆ ਗਏ ਭਾਜੀ। ਅੱਛਾ, ਤੇ ਪਰਿਵਾਰ ਨੂੰ ਹੁਣ ਕਿੱਦਾਂ ਦਾ ਇਨਸਾਫ ਦਿੱਤਾ ਜਾਊ? ਕਿਉਂਕਿ ਪਰਿਵਾਰ ਦੇ ਵਿੱਚ ਸਹਿਮ ਦਾ ਮਾਹੌਲ ਹੈ ਸਰ।
ਇੱਕ ਮਿੰਟ, ਮੈਂ ਸੁਣ ਲਾ।